ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਬਦ ਕੀਤਾ ਸੀਗਾ ਜੀ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਬਹੁਤ ਹੀ ਸੁੰਦਰ ਕੰਪੋਜੀਸ਼ਨ ਹੈ, ਜਿਹਦੀ ਆਪਾਂ ਅਸਥਾਈ ਕਰ ਚੁੱਕੇ ਹਾਂ ਜੀ। ਅੱਜ ਆਪਾਂ ਇਸ ਦਾ ਅੰਤਰਾ ਕਰਦੇ ਹਾਂ। ਪਹਿਲਾਂ ਅੰਤਰੇ ਨੂੰ ਗਾਇਨ ਕਰਾਂਗੇ ਜੀ, ਫਿਰ ਉਸ ਤੋਂ ਬਾਅਦ ਇਹ ਅੰਤਰੇ ਨੂੰ ਸਿੱਖਦੇ ਹਾਂ। ਆਓ ਜੀ, ਪਹਿਲਾਂ ਇਸ ਨੂੰ ਗਾਇਨ ਕਰਦੇ ਹਾਂ।
ਛਤਰਧਾਰੀ ਛਤਰੀ ਪਤ ਸ਼ੈਲ ਰੂਪ ਛਿਤਨਾਥ, ਛਾਉਣੀ ਕਾਰ ਛਾਇਆ ਬਾਰ ਛਤਰੀ ਪਤ ਗਾਈਐ।
ਹਾਂਜੀ, ਹੁਣ ਇਸ ਸ਼ਬਦ ਨੂੰ ਸਿੱਖਦੇ ਹਾਂ ਜੀ। ਬੇਨਤੀ ਹੈ ਕਿ ਪਹਿਲਾਂ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਯਾਦ ਕੀਤਾ ਜਾਵੇ, ਫਿਰ ਉਸ ਤੋਂ ਬਾਅਦ ਇਸ ਸ਼ਬਦ ਨੂੰ ਸਿੱਖਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਦਸਮ ਗ੍ਰੰਥ ਦੀ ਬਾਣੀ ਦੇ ਵਿੱਚੋਂ ਹੈ। ਸੋ ਤੁਸੀਂ ਪਹਿਲਾਂ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ, ਫਿਰ ਉਸ ਤੋਂ ਬਾਅਦ ਇਸ ਸ਼ਬਦ ਨੂੰ ਸਿੱਖਣ ਦੀ ਕੋਸ਼ਿਸ਼ ਕਰਿਓ ਜੀ। ਆਓ ਜੀ, ਹੁਣ ਸ਼ਬਦ ਨੂੰ ਸਿੱਖਦੇ ਹਾਂ।
ਛਤਰਧਾਰੀ ਛਤਰਧਾਰੀ ਛਤਰੀ ਪਤ, ਛਤਰਧਾਰੀ ਛਤਰੀ ਪਤ।
ਉਸ ਤੋਂ ਅਗਲੀ।
ਸ਼ੈਲ ਰੂਪ ਛਿਤਨਾਥ, ਸ਼ੈਲ ਰੂਪ ਛਿਤਨਾਥ।
ਦੁਬਾਰਾ ਫਿਰ ਕਰਦੇ ਹਾਂ।
ਛਤਰਧਾਰੀ ਛਤਰੀ ਪਤ ਸ਼ੈਲ ਰੂਪ ਛਿਤਨਾਥ।
ਇਕੱਠਾ ਕਰਦੇ ਹਾਂ।
ਛਤਰਧਾਰੀ ਛਤਰੀ ਪਤ ਸ਼ੈਲ ਰੂਪ ਛਿਤਨਾਥ।
ਫਿਰ ਅੱਗੇ ਕਰਦੇ ਹਾਂ ਜੀ।
ਛਾਉਣੀ ਕਾਰ, ਛਾਉਣੀ ਕਾਰ, ਛਾਉਣੀ ਕਾਰ, ਛਾਉਣੀ ਕਾਰ ਛਾਇਆ ਬਾਰ, ਛਾਇਆ ਬਾਰ, ਛਾਉਣੀ ਕਾਰ ਛਾਇਆ ਬਾਰ, ਛਤਰੀ ਪਤ, ਛਤਰੀ ਪਤ ਗਾਈਐ। ਛਾਉਣੀ ਕਾਰ ਛਾਇਆ ਕਰ, ਛਾਉਣੀ ਕਾਰ ਛਾਇਆ ਬਾਰ ਛਤਰੀ ਪਤ ਗਾਈਐ।
ਇੱਕ ਵਾਰੀ ਫਿਰ ਕਰਦੇ ਹਾਂ ਜੀ।
ਛਤਰਧਾਰੀ ਛਤਰੀ ਪਤ ਸ਼ੈਲ ਰੂਪ ਛਿਤਨਾਥ, ਸ਼ੈਲ ਰੂਪ ਛਿਤਨਾਥ। ਛਾਉਣੀ ਕਰ ਛਾਇਆ ਬਰ, ਛਾਉਣੀ ਕਰ ਛਾਇਆ ਬਰ, ਛਤਰੀ ਪਤ ਗਾਈਐ, ਛਤਰੀ ਪਤ ਗਾਈਐ।
ਉਸ ਤੋਂ ਬਾਅਦ ਫਿਰ ਆਪਣੀ ਅਸਥਾਈ ਤੇ ਆ ਜਾਣਾ ਹੈ।
ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ? ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ? ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ।
ਇਹ ਹੈ ਜੀ ਇਸ ਸ਼ਬਦ ਦਾ ਅੰਤਰਾ। ਜੋ ਅਗਲੇ ਅੰਤਰੇ ਹਨ, ਉਹ ਵੀ ਇਸੇ ਤੇ ਹੀ ਲੱਗਣੇ ਹਨ। ਸੋ ਪਹਿਲਾਂ ਬੇਨਤੀ ਹੈ ਕਿ ਜੋ ਵੀ ਤੁਸੀਂ ਵੀਡੀਓ ਦੇਖਦੇ ਹੋ, ਉਸ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਕਿ ਹੋਰ ਵੀ ਸੰਗਤ ਲਾਹਾ ਲੈ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।